ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਹਾਰ ਸ਼ਿੰਗਾਰ ਦਾ ਪੌਦਾ। ਫੁੱਲ ਦੇਖੋ ਕਿੰਨੇ ਸੋਹਣੇ ਐ। ਸਾਰਾ ਬੂਟਾ ਜਿਹੜਾ ਹੁਣ ਉਹ ਫੁੱਲਾਂ ਨਾਲ ਭਰ ਚੁੱਕਿਆ। ਦੇਖੋ, ਪੂਰਾ ਲੱਦਿਆ ਹੋਇਆ ਫੁੱਲਾਂ ਨਾਲ, ਤੇ ਮਹਿਕ ਇੰਨੀ ਆਉਂਦੀ ਹੈ ਕਿ ਦੱਸ ਨਹੀਂ ਸਕਦੀ ਮੈਂ। ਸਾਰਾ ਘਰ ਜਿਹੜਾ ਉਹ ਮਹਿਕ ਨਾਲ ਭਰ ਜਾਂਦਾ। ਸੋਹਣਾ ਬੜਾ ਲੱਗਦਾ, ਇਉਂ ਲੱਗਦਾ ਜਿਵੇਂ ਦਰਖਤ ਦੇ ਉੱਪਰ ਤਾਰੇ ਆ ਗਏ ਹੁਣ ਅਸਮਾਨ ਵਿੱਚੋਂ। ਦੇਖੋ ਤੁਸੀਂ, ਤੇ ਇਹ ਜਿਹੜਾ ਬੂਟਾ ਹੈ ਔਸ਼ਧੀ ਗੁਣਾਂ ਨਾਲ ਭਰਪੂਰ ਹੈ। ਬਹੁਤ ਸਾਰੇ ਇਹਦੇ ਗੁਣ ਆ ਜਿਹੜੇ ਸਾਡੇ ਸਰੀਰ ਨੂੰ ਫਾਇਦਾ ਕਰਦੇ ਆ। ਜਿਵੇਂ ਇਹਦੇ ਫੁੱਲ ਆ ਜਿਹੜੇ, ਇਹਦੇ ਫੁੱਲਾਂ ਨੂੰ ਆ ਦੇਖੋ ਵਰਖਾ ਕਰਦੇ ਆ, ਫੁੱਲ ਡਿੱਗਦੇ ਆ ਜਦੋਂ ਧਰਤੀ 'ਤੇ, ਇਹਨਾਂ ਨੂੰ ਅਸੀਂ ਖਾ ਵੀ ਸਕਦੇ ਆ। ਜਿਹੜਾ ਫੁੱਲ ਦਾ ਪੀਲ ਆਹ ਸੰਤਰੀ ਭਾਗ ਹੈ, ਇਹਨੂੰ ਅਸੀਂ ਖਾ ਸਕਦੇ ਹਾਂ। ਇਹਨੂੰ ਸੁਕਾ ਕੇ ਤੁਸੀਂ ਆਪਣੀ ਚਾਹ ਦੇ ਵਿੱਚ ਪਾ ਸਕਦੇ ਹੋ ਜਾਂ ਇਹਦੀ ਔਰਗੈਨਿਕ ਟੀ ਬਣਾ ਕੇ ਵੀ ਪੀ ਸਕਦੇ ਹੋ। ਇਹਦੇ ਪੱਤੇ ਆ ਜਿਹੜੇ, ਉਹਨਾਂ ਦਾ ਵੀ ਕਾੜਾ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ। ਤਾਂ ਔਸ਼ਧੀ ਗੁਣਾਂ ਨਾਲ ਭਰਪੂਰ ਹਾਰ ਸ਼ਿੰਗਾਰ ਘਰ ਨੂੰ ਵੀ ਮਹਿਕ ਨਾਲ ਭਰ ਦਿੰਦਾ ਅਤੇ ਸਾਡੇ ਸਰੀਰ ਨੂੰ ਵੀ ਠੀਕ ਕਰਦਾ। ਇਹ ਦੇਖੋ, ਸਾਰਾ ਫੁੱਲਾਂ ਨਾਲ ਭਰਿਆ ਹੋਇਆ।